Goraya ਦੇ ਵਾਰਡ ਨੰਬਰ 6 ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਵਿੰਦਰ ਸਿੰਘ ਨੌਰਾ ਦੀ ਚੋਣ ਮੁਹਿੰਮ ਨੂੰ ਤੇਜ਼ ਕਰਦਿਆਂ ਆਮ ਆਦਮੀ ਪਾਰਟੀ ਦੇ ਵਿਧਾਨ ਸਭਾ ਹਲਕਾ ਫਿਲੌਰ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਵਾਰਡ ਦੇ ਘਰ ਘਰ ਜਾ ਕੇ ਵੋਟਾਂ ਪਾਉਣ ਦੀ ਅਪੀਲ ਕੀਤੀ ਗਈ। ਇਸ ਮੌਕੇ ਬੋਲਦਿਆਂ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਗੁਰਾਇਆ ਸ਼ਹਿਰ ਅੰਦਰ ਵਿਕਾਸ ਕੰਮ ਵੱਡੀ ਪੱਧਰ ਤੇ ਹੋ ਰਹੇ ਹਨ। ਇਸ ਮੌਕੇ ਗੁਰਵਿੰਦਰ ਸਿੰਘ ਨੌਰਾ ਨੇ ਵਾਰਡ ਵਾਸੀਆਂ ਨੂੰ ਅਪੀਲ ਕੀਤੀ ਕਿ ਸਮੂਹ ਵਾਰਡ ਵਾਸੀ ਵਾਰਡ ਦੇ ਵਿਕਾਸ ਲਈ ਉਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰਨ। ਇਸ ਮੌਕੇ ਆਮ ਆਦਮੀ ਪਾਰਟੀ ਦੇ ਆਗੂ ਹਾਜ਼ਰ ਸਨ।
ਉਹ ਗੁਰਾਇਆ ਸ਼ਹਿਰ ਦੇ ਵਿੱਚ ਵਾਰਡ ਨੰਬਰ 6 ਦੇ ਵਿੱਚ ਅੱਜ ਜਿਹੜੀ ਹੈ ਸਮੁੱਚੀ ਟੀਮ ਜਿਹੜੀ ਹੈਗੀ ਸਾਡੀ, ਚੇਅਰਮੈਨ ਪ੍ਰਦੀਪ ਦੁੱਗਲ ਜੀ ਔਰ ਬਲਵਿੰਦਰ ਨੌਰਾ ਜੀ, ਉਹਨਾਂ ਦੇ ਭਰਾ ਗੁਰਵਿੰਦਰ ਨੌਰਾ ਜੀ, ਜਿਹੜੇ ਸਾਡੇ ਬਹੁਤ ਹੀ ਸਤਿਕਾਰਤ ਸਾਥੀ ਨੇ, ਸਾਡੇ ਆਮ ਆਦਮੀ ਪਾਰਟੀ ਦੀ ਰੀੜ੍ਹ ਦੀ ਹੱਡੀ ਨੇ ਔਰ ਜਿਹੜੇ ਬਹੁਤ ਹੀ ਸਮਾਜ ਸੇਵਾ ਦੇ ਇੱਕ ਥੰਮ੍ਹ ਵਜੋਂ ਜਾਣੇ ਜਾਂਦੇ ਆ। ਉਹਦੀ ਅੱਜ ਅਸੀਂ ਚੋਣ ਕੰਪੇਨ ਦੇ ਵਿੱਚ ਜਿਹੜੇ ਹੈਗੇ ਆ, ਅੱਜ ਵਾਰਡ ਨੰਬਰ 6 ਦੇ ਵਿੱਚ ਉਹਨਾਂ ਵੋਟਰਾਂ, ਉਹਨਾਂ ਸਪੋਰਟਰਾਂ ਨੂੰ ਅਸੀਂ ਅਰਜ਼ੋਈ ਬੇਨਤੀ ਕਰਨ ਆਏ ਆ ਕਿ ਆਓ ਆਪਾਂ ਜੇ ਗੁਰਾਇਆ ਸ਼ਹਿਰ ਦਾ ਵਿਕਾਸ ਨੁਹਾਰ ਬਦਲਣੀ ਆ ਤਾਂ ਫਿਰ ਆਪਾਂ ਇਦਾਂ ਦੇ ਜੁਝਾਰੂ ਸਾਥੀ ਜਿਹੜੇ ਗੁਰਵਿੰਦਰ ਸਿੰਘ ਨੌਰਾ ਵਰਗੇ ਆ, ਜਿਹੜੇ ਹਮੇਸ਼ਾ ਹੀ ਸਮਾਜ ਸੇਵਾ ਲਈ ਤਤਪਰ ਨੇ, ਉਹਨਾਂ ਨੂੰ ਆਪਾਂ ਅੱਗੇ ਲਿਆਈਏ। ਇਸ ਤਰ੍ਹਾਂ ਦੇ ਨਾਲ ਜਿਹੜਾ ਗੁਰਾਇਆ ਸ਼ਹਿਰ ਦਾ ਵਿਕਾਸ ਹੋਣਾ, ਇਹਨਾਂ ਦੇ ਯਤਨਾਂ ਸਦਕਾ ਹੀ, ਇਹ ਸਮੁੱਚੀ ਟੀਮ ਦੇ ਯਤਨਾਂ ਸਦਕਾ ਹੀ ਤੁਸੀਂ ਦੇਖਿਆ ਆ ਕਿ ਕਿੰਨੀਆਂ ਵੱਡੀਆਂ ਮੁਸ਼ਕਲਾਵਾਂ ਗੁਰਾਇਆ ਸ਼ਹਿਰ ਦੀਆਂ ਸਨ, ਉਹ ਆਪਾਂ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਆ ਸਮਾਪਤ ਕੀਤੀਆਂ ਆ। ਉਹਨਾਂ ਦੇ ਵਿੱਚੋਂ ਸਭ ਤੋਂ ਵੱਡੀ ਜਿਹੜੀ ਸੀਗੀ ਐਸਟੀਪੀ, ਸੀਵਰੇਜ ਟਰੀਟਮੈਂਟ ਪਲਾਂਟ ਸੀ, ਜਿਹੜਾ 13 ਕਰੋੜ ਦੀ ਲਾਗਤ ਦੇ ਨਾਲ, ਜਿੱਥੋਂ ਪਾਣੀ ਜਿਹੜਾ ਗਲੀਆਂ ਨਾਲੀਆਂ ਦੇ ਵਿੱਚ ਭਰਿਆ ਰਹਿੰਦਾ ਸੀ, ਖੜਾ ਰਹਿੰਦਾ ਸੀ, ਤਾਂ ਲੋਕ ਜਿਹੜੇ ਸੀ ਬੜੇ ਉਹ ਤੋਂ ਜਿਹੜੀ ਮੁਸ਼ਕਲ ਦੇ ਵਿੱਚ ਸਨ, ਉਹਨਾਂ ਤੋਂ ਨਿਜਾਤ ਦਵਾਈ ਅਸੀਂ ਔਰ ਉਹ ਐਸਟੀਪੀ ਚਲਾਇਆ। ਹੁਣ ਤੁਸੀਂ ਦੇਖਿਆ ਇੱਥੇ ਨਾਲੀਆਂ ਦੇ ਵਿੱਚ ਪਾਣੀ ਤੁਹਾਨੂੰ ਜਿਹੜਾ ਹੈਗਾ ਉਹ ਦਿਸਦਾ ਨਹੀਂ ਹੈਗਾ। ਦੂਸਰੇ ਪਾਸੇ ਜਿਹੜਾ ਹੈਗਾ ਬਹੁਤ ਵੱਡਾ ਇੱਕ ਪ੍ਰੋਜੈਕਟ ਸੀਗਾ ਗੁਰਾਇਆ ਸ਼ਹਿਰ ਦੇ ਨਿਵਾਸੀਆਂ ਦਾ ਕਿ ਇੱਥੇ ਜਿਹੜਾ ਫਾਟਕ ਆ ਆਪਣੇ ਬੋਪਾਰਾਮਾ ਰੋਡ ਨੂੰ ਜਾਂਦਾ ਹੈਗਾ, ਉਹਨੂੰ ਅਸੀਂ ਫਾਟਕ ਜਿਹੜਾ ਹੈਗਾ ਫ੍ਰੀ ਕੀਤਾ ਆ। ਉੱਥੇ ਸਰਗੁੰਦੀ ਰੋਡ ਤੋਂ ਲੈ ਕੇ ਰੇਲਵੇ ਸਟੇਸ਼ਨ ਤੱਕ ਦਾ ਜਿਹੜਾ ਅੰਡਰ ਬ੍ਰਿਜ ਜਿਹੜਾ ਹੈਗਾ ਅਸੀਂ ਉਹ ਪਾਸ ਕਰਵਾਇਆ ਹੈਗਾ। ਇਸੇ ਤਰ੍ਹਾਂ ਬਹੁਤ ਇਹ ਦਿਨਾਂ ਦੇ ਵਿੱਚ ਇੱਕ ਭਖਦਾ ਮਸਲਾ ਸੀਗਾ ਆ, ਤੁਸੀਂ ਦੇਖਿਆ ਨਹੀਂ ਸਟੈਲਾ ਦੇ ਸਾਹਮਣੇ ਜਿਹੜਾ ਸਬਵੇ ਬਣਵਾਇਆ, ਕਿਉਂਕਿ ਬੱਸਾਂ ਜਿਹੜੀਆਂ ਜੀਟੀ ਰੋਡ ਤੋਂ ਲੰਘ ਜਾਂਦੀਆਂ ਸੀ। ਹੁਣ ਉਹਨਾਂ ਨੂੰ ਹਦਾਇਤ ਕਰ ਦਿੱਤੀ ਆ ਕਿ ਸਾਰੀਆਂ ਬੱਸਾਂ ਜਿਹੜੀਆਂ ਗੁਰਾਇਆ ਸ਼ਹਿਰ ਦੇ ਵਿੱਚ ਦੀ ਹੋ ਕੇ ਜਾਣਗੀਆਂ, ਤਾਂ ਕਿ ਜਿਹੜੇ ਸਾਡੇ ਸਤਿਕਾਰਤ ਮਾਵਾਂ ਭੈਣਾਂ ਜਿਹੜੇ ਬੱਚੇ ਹਨ, ਉਹ ਉੱਥੋਂ ਜਿਹੜਾ ਹੈਗਾ ਉਹਨਾਂ ਬੱਸਾਂ ਦਾ ਜਿਹੜਾ ਹੈਗਾ ਲਾਹਾ ਲੈ ਸਕਣ। ਔਰ ਅਸੀਂ ਮੁਹੱਲਾ ਕਲੀਨਿਕ ਬਣਾਏ ਆ, ਅਸੀਂ ਜਿਹੜੇ ਹੈਗੇ ਆ ਵਾਸ਼ਰੂਮ ਜਿਹੜੇ ਹੈਗੇ ਆ ਬੱਸ ਸਟੈਂਡਾਂ ਤੇ ਬਣਵਾਏ ਆ। ਔਰ ਅਸੀਂ ਗੁਰਾਇਆ ਸ਼ਹਿਰ ਦੇ ਵਿੱਚ ਲਾਈਟਿੰਗ ਦਾ ਪ੍ਰਬੰਧ, ਤੁਸੀਂ ਦੇਖਦੇ ਆ ਵਾਰਡਾਂ ਦੇ ਵਿੱਚ ਜਿਹੜੀ ਰੋਸ਼ਨੀ ਦਾ ਪ੍ਰਬੰਧ ਕੀਤਾ, ਇਸ ਤਰ੍ਹਾਂ ਲੱਗਦਾ ਵੀ ਜਿੱਦਾਂ ਇੱਥੇ ਜਿਹੜੀ ਹੈਗੀ ਆ ਰਾਤ ਨੂੰ ਦੀਵਾਲੀ ਹੁੰਦੀ ਹੈ। ਸੋ ਵਿਕਾਸ ਦੇ ਕੰਮਾਂ ਦੀਆਂ ਜਿਹੜੀਆਂ ਅਸੀਂ ਨੇਰੀਆਂ ਲਿਆਂਦੀਆਂ ਹੋਈਆਂ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਕੋ ਇੱਕ ਸਾਰੇ ਇਹਨਾਂ ਵੋਟਰਾਂ ਨੂੰ ਅਪੀਲ ਕਰਦੇ ਵਾਰਡ ਨੰਬਰ 6 ਦੇ ਨੂੰ ਕਿ ਜਿਹੜਾ ਗੁਰਵਿੰਦਰ ਸਿੰਘ ਨੌਰਾ ਜਿਹੜਾ ਹੈਗਾ ਸਾਡਾ ਬਹੁਤ ਹੀ ਜੁਝਾਰੂ ਸਾਥੀ ਆ, ਇਹਨੂੰ ਇੱਕ ਇੱਕ ਆਪਣੀ ਵੋਟ ਪਾ ਕੇ ਔਰ ਨਾਲ ਜਿਹੜੇ ਹੈਗੇ ਆ ਦੂਸਰੇ ਵੋਟਰਾਂ ਨੂੰ ਜਿਹੜਾ ਸਪੋਰਟ ਦੇ ਲਈ ਜਿਹੜਾ ਹੈਗਾ ਪ੍ਰਵੋਕ ਕਰਕੇ ਤਾਂ ਜਿਹੜਾ ਇਹਨੂੰ ਵੱਡੀ ਲੀਡ ਦੇ ਨਾਲ ਜਿਤਾਈਏ, ਤਾਂ ਕਿ ਨਗਰ ਕੌਂਸਲ ਦੇ ਵਿੱਚ ਜਾ ਕੇ ਇਸ ਵਾਰਡ ਦੀ ਆਵਾਜ਼ ਬੁਲੰਦ ਕਰੇ ਔਰ ਜਿਹੜੀਆਂ ਸਮੱਸਿਆਵਾਂ ਅੱਗੇ ਉਤਪੰਨ ਹੋਣ ਵਾਲੀਆਂ, ਉਹਨਾਂ ਸਮੱਸਿਆ ਤੋਂ ਨਿਜਾਤ ਦਿਵਾਏ। ਇਹਨਾਂ ਗੱਲਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਸ਼੍ਰੀ ਰਾਮ। ਮੈਂ ਗੁਰਵਿੰਦਰ ਸਿੰਘ ਨੌਰਾ, ਆਮ ਆਦਮੀ ਪਾਰਟੀ ਉਮੀਦਵਾਰ, ਵਾਰਡ ਨੰਬਰ 6। ਪਹਿਲਾਂ ਤਾਂ ਮੈਂ ਆਪਣੀ ਸਮੁੱਚੀ ਆਮ ਆਦਮੀ ਪਾਰਟੀ ਟੀਮ ਦਾ ਧੰਨਵਾਦ ਕਰਦਾ, ਹਾਈ ਕਮਾਂਡ ਦਾ, ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦਾ, ਹਲਕਾ ਇੰਚਾਰਜ ਜੀ ਦਾ, ਤੇ ਨਾਲ ਮੈਂ ਵਾਰਡ ਵਾਸੀਆਂ ਨੂੰ ਅਪੀਲ ਕਰਦਾ ਹਾਂ, ਆਪਣੇ ਪੁੱਤਰ, ਆਪਣੇ ਭਰਾ ਨੂੰ ਆਸ਼ੀਰਵਾਦ ਦੇ ਕੇ ਕਾਮਯਾਬ ਕਰੋ। ਆਉਣ ਵਾਲੀ 21 ਤਰੀਕ ਨੂੰ 2 ਨੰਬਰ ਵੋਟ ਨੰਬਰ ਤੇ ਆਪਣਾ ਬਟਨ ਦਬਾ ਕੇ ਕਾਮਯਾਬ ਕਰੋ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਵਾਰਡ ਦੀਆਂ ਸਾਰੀਆਂ ਸਮੱਸਿਆਵਾਂ ਜਿਹੜੀਆਂ ਅੱਜ ਤੱਕ ਹੱਲ ਨਹੀਂ ਹੋਈਆਂ, ਉਹਨਾਂ ਨੂੰ ਕਰਵਾਵਾਂ। ਸ਼ਹਿਰ ਗੁਰਾਇਆਂ ਦੇ ਵਿੱਚ ਤੁਸੀਂ ਜਾਣੂ ਹੋ ਕਿ ਸੀਵਰੇਜ ਦੀ ਸਮੱਸਿਆ ਸਾਡੇ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਨੇ ਉਹਨੂੰ ਹੱਲ ਕਰਵਾਇਆ ਤੇ ਇਸੇ ਤਰ੍ਹਾਂ ਅਸੀਂ ਸ਼ਹਿਰ ਦੀਆਂ ਸਾਰੀਆਂ ਸਮੱਸਿਆ ਨੂੰ ਹੱਲ ਕਰਨ ਦਾ ਵਚਨਬੱਧ ਹਾਂ। ਤੁਸੀਂ ਆਪਣੇ ਪੁੱਤਰ ਨੂੰ ਆਪਣਾ ਕੀਮਤੀ ਵੋਟ ਦੇ ਕੇ ਕਾਮਯਾਬ ਕਰੋ ਜੀ। ਧੰਨਵਾਦ।
ਗੁਰਾਇਆਂ ਦੇ ਵਿੱਚ 13 ਵਾਰਡਾਂ ਦੀਆਂ ਚੋਣਾਂ ਹੋ ਰਹੀਆਂ, ਜਿਨ੍ਹਾਂ ਦੇ ਵਿੱਚ ਸਾਨੂੰ ਬਹੁਤ ਆਮ ਆਦਮੀ ਪਾਰਟੀ ਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਅਸੀਂ ਰੋਜ਼ ਬਾਰੋ-ਬਾਰੀ ਵਾਰਡ ਕੱਢਦੇ ਹਾਂ, ਡੋਰ ਟੂ ਡੋਰ ਜਾਂਦੇ ਹਾਂ। ਬਹੁਤ ਲੋਕਾਂ ਦਾ ਉਤਸ਼ਾਹ ਆ ਔਰ ਬਹੁਤ ਲੋਕ ਪਿਆਰ ਨਾਲ ਸਾਨੂੰ ਮਿਲਦੇ ਆ ਔਰ ਵਿਸ਼ਵਾਸ ਦਿਵਾਉਂਦੇ ਆ ਵੀ ਤੁਹਾਨੂੰ ਵੋਟ ਪਾਵਾਂਗੇ, ਕਿਉਂਕਿ ਕੰਮ ਕੀਤੇ ਆ। ਸਰ ਸਾਡੇ ਆਪ ਨਾਲ ਕੱਲਾ ਕੱਲਾ ਵਾਰਡ ਕਢਾਉਂਦੇ ਆ, ਬਹੁਤ ਮਿਹਨਤ ਕਰ ਰਹੇ ਆ। ਬਾਕੀ ਪਾਰਟੀ ਸਾਡੀ ਬਹੁਤ ਮਿਹਨਤ ਕਰ ਰਹੀ ਆ। ਸਾਡੇ ਬਲਾਕ ਪ੍ਰਧਾਨ ਸਾਰਿਆਂ ਦਾ ਜ਼ੋਰ ਲੱਗਾ ਨਾਲ ਔਰ ਗੁਰਾਇਆਂ ਦੇ ਜਿਹੜੇ ਕੈਂਡੀਡੇਟ ਖੜੇ ਆ, ਉਹ ਵੀ ਪੱਬਾ ਭਾਰ ਹੋਏ ਆ ਔਰ ਲੋਕਾਂ ਦੀ ਮੁਸ਼ਕਲ ਪਹਿਲਾਂ ਵੀ ਹੱਲ ਕਰਦੇ ਰਹੇ, ਹੁਣ ਵੀ ਕਰਨਗੇ। ਇਸ ਕਰਕੇ ਅਸੀਂ ਲੋਕਾਂ ਨੂੰ ਭਰੋਸਾ ਦਿੰਨੇ ਆ, ਜੇ 13 ਦੀਆਂ 13 ਸੀਟਾਂ ਜਿਤਾਉਂਗੇ ਤਾਂ ਅਸੀਂ ਵੀ ਤੁਹਾਡਾ ਹਰ ਇੱਕ ਕੰਮ ਕਰਾਂਗੇ ਪਹਿਲ ਦੇ ਆਧਾਰ ਤੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।